ਇਹ ਸਤਿ ਸ਼੍ਰੀ ਅਕਾਲ ਜੀ, ਤੇ ਕੀ ਹਾਲ ਚਾਲ ਆ ਮੇਰੇ ਸਾਰੇ ਭਰਾਵਾਂ ਨੂੰ। ਤੇ ਅੱਜ ਆਪਾਂ ਫੇਰ ਚੱਲੇ ਇੱਕ ਵਾਰ ਕਰਨਾਲ ਗੱਡੀ ਪਰ ਆਪਣੇ ਕੰਮ ਤੇ, ਜਿਵੇਂ ਆਪਾਂ ਡੇਲੀ ਜਾਂਦੇ ਹੁੰਦੇ ਆ। ਤੇ ਆਹ ਚੀਜ਼ ਚੈੱਕ ਕਰੋ ਪਹਿਲਾਂ ਸਾਰਾ, ਆਹ ਵਿਊ ਆਪਣੇ ਹਰਿਆਣੇ ਦਾ, ਤੇ ਉਹ ਆਪਣਾ ਚਾਚਾ ਚਲਾ ਰਿਹਾ ਗੱਡੀ, ਆਹ ਆਪਣੇ ਆਹ ਮੁੰਡੇ ਬੈਠੇ ਨੇ, ਤਿੰਨਾਂ ਨੇ ਜਾਣਾ ਹੈ। ਤੇ ਅਗਲੀ ਗੱਲ ਵੀ ਬਲੌਗ ਕਿਉਂ ਨਹੀਂ ਆ ਰਹੇ ਹੈਗੇ, ਤੇ ਬਲੌਗ ਇਸ ਕਰਕੇ ਨਹੀਂ ਆ ਰਹੇ ਵੀਰੇ ਯਾਰ, ਕੰਮ ਹੀ ਬਹੁਤ ਹੁੰਦਾ, ਟਾਈਮ ਹੀ ਨਹੀਂ ਲੱਗਦਾ ਬਲੌਗ ਬਣਾਉਣ ਦਾ। ਹੁਣ ਮਾੜਾ ਜਿਹਾ ਟਾਈਮ ਲੱਗਿਆ ਤੇ ਆਪਾਂ ਲੱਗਿਆ ਬਲੌਗ ਬਣਾਉਣ। ਤੇ ਇੱਕ ਤੁਹਾਨੂੰ ਰਾਤ ਦੀ ਵੀ ਕਲਿੱਪ ਦਿਖਾਣੀ ਆ, ਜਿਹ 'ਚ ਕੀ ਆਪਣੀ ਗੱਡੀ ਪਲਟੀ ਪਈ ਸੀ ਪਾਣੀ 'ਚ, ਤੇ ਉਹ ਵੀ ਦਿਖਾਣੀ ਆ। ਤੇ ਅੱਗੇ ਕਰਦੇ ਆ ਆਪਾਂ ਬਲੌਗ ਸ਼ੁਰੂ। ਤੇ ਹੋਰ ਜਿਹੜੇ ਮੇਰੇ ਭਰਾਵਾਂ ਨੇ, ਡਰਾਈਵਰ ਵੀਰਾਂ ਨੇ ਦਿੱਲੀ ਸਾਈਡ ਨੂੰ ਜਾਣਾ, ਕਰਨਾਲ ਹਰਿਆਣੇ ਸਾਈਡ ਨੂੰ ਜਾਣਾ, ਤੇ ਇੱਧਰ ਨੂੰ ਨਾ ਜਾਇਓ ਬਾਈ ਘਨੌਰ ਸਾਈਡ ਨੂੰ। ਘਨੌਰ ਸਾਈਡ ਵਾਲਾ ਰਾਹ ਤਾਂ ਜਮੀ ਮੱਤ ਵੱਜੀ ਪਈ ਆ, ਖਰਾਬ ਆ ਰੋਡ। ਤੇ ਜਿਹਨੇ ਜਿਹਨੇ ਜਾਣਾ ਨਾ ਇੱਧਰ ਭੇਵੇ ਸਾਈਡ ਨੂੰ ਆਓ, ਭੇਵੇ ਵਾਲਾ ਰੋਡ ਹੈਗਾ ਵੀਰੇ ਇੱਕ ਨੰਬਰ। ਤੇ ਆਹ ਕਰੋ ਚੈੱਕ ਭੇਵੇ ਵਾਲਾ ਸਾਰਾ ਰੋਡ, ਵਧੀਆ ਰੋਡ ਆ। ਆਪਾਂ ਵੀ ਜਾ ਰਹੇ ਇੱਧਰ ਨੂੰ ਹੀ ਜਾਂਦੇ ਹੁੰਦੇ ਆ, ਹੁਣ 3-4 ਦਿਨ ਹੋ ਗਏ ਇੱਧਰ ਨੂੰ ਜਾਂਦੇ ਆ। ਘਨੌਰ ਸਾਈਡ ਦਾ ਬਾਈ ਤੁਹਾਡੇ 2-3 ਘੰਟੇ ਲੋਹ ਸਿੰਬੜੀ ਪਿੰਡ 'ਚ ਪੱਕਾ ਲੱਗਣੇ ਹੀ ਲੱਗਣੇ ਨੇ, 2-3 ਘੰਟੇ ਪੱਕੇ ਨੇ। ਬਾਕੀ ਇੱਧਰ ਨੂੰ ਭੇਵੇ ਸਾਈਡ ਨੂੰ ਆਓ, ਆਪਣਾ ਵਧੀਆ ਆਪਣਾ ਲੰਘੀ ਜਾਂਦਾ ਟਾਈਮ। ਤੇ ਮੇਰੇ ਸਾਰੇ ਭਰਾਵਾਂ ਨੂੰ ਆਹੀ ਬੇਨਤੀ ਆ ਵੀ ਇੱਧਰ ਨੂੰ ਆਓ ਭੇਵੇ ਸਾਈਡ ਨੂੰ, ਇੱਧਰ ਮਾਹੌਲ ਵੀ ਬਹੁਤ ਵਧੀਆ ਤੇ ਵਧੀਆ ਓਕੇ ਦੀ ਰਿਪੋਰਟ ਆ, ਹਵਾ ਤਾਜ਼ੀ ਆ, ਸਭ ਕੁਝ ਆ, ਠੰਡੀ ਹਵਾ ਏ, ਮਾਹੌਲ ਬਹੁਤ ਵਧੀਆ, ਓਕੇ ਦੀ ਜਮਾਂ ਰਿਪੋਰਟ ਚ ਆ। ਚੈੱਕ ਕਰੋ ਤੁਸੀਂ ਰੋਡ ਚੈੱਕ ਕਰ ਲਓ। ਤੇ ਆਹ ਦੇਖ ਲਓ, ਆਹ ਦੇਖ ਲਓ, ਇਹ ਆਪਣਾ ਚਾਚਾ ਗੱਡੀ ਚਲਾ ਰਿਹਾ, ਤੇ ਉਹ ਚੈੱਕ ਕਰੋ ਸਾਹਮਣੇ ਦਾ ਮਾਹੌਲ, ਰੋਡ ਇੱਕ ਨੰਬਰ ਆ। ਤੇ ਬਾਕੀ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਆ ਇੱਧਰ ਨੂੰ ਆਓ, ਤੇ ਬਾਕੀ ਆਪਾਂ ਕਰਦੇ ਹਾਂ ਵਲੌਗ ਅੱਗੇ ਕੰਟੀਨਿਊ। ਤੇ ਵੀਰੇ ਆਹ ਵਿਊ ਚੈੱਕ ਕਰੋ ਪਹਿਲਾਂ ਤਾਂ, ਇਹ ਬਾਕੀ ਗੱਲ ਬਾਅਦ ਚੋਂ ਕਰਦੇ ਆ। ਦੇਖੋ ਵੀਰੇ ਟੋਬਾ ਲੱਗਦਾ ਜੀ ਉਰੇ ਪਿੰਡ 'ਚ। ਆਹ ਦੇਖੋ ਪਿੰਡ ਵਾਲੇ ਬਜ਼ੁਰਗ, ਮੈਸਾਂ, ਓਕੇ ਦੀ ਰਿਪੋਰਟ। ਆਹ ਦੇਖੋ ਬਜ਼ੁਰਗ ਬੈਠੇ ਉਰੇ, ਵਿੱਚ ਮੁੰਡੇ ਖੁੰਡੇ ਵੀ ਨੇ। ਇਹ ਸਾਹਮਣੇ ਦਾ ਉਹ ਦੇਖੋ ਵੀਰੇ, ਪਿੰਡ ਬਹੁਤ ਵਧੀਆ ਹੈ। ਤੇ ਆਹ ਹੁਣ ਆਪਾਂ ਪਹੁੰਚ ਗਏ ਬਾਈ ਕੁਰੂਕਸ਼ੇਤਰ, ਹਰਿਆਣੇ ਦਾ ਜ਼ਿਲ੍ਹਾ ਹੈ ਕੁਰੂਕਸ਼ੇਤਰ। ਕਰੋ ਚੈੱਕ ਵੀਰੇ, ਆਹ ਦੇਖੋ ਵਿਊ ਸਾਰਾ। ਇਹ ਆਹ ਦੇਖੋ ਲੋਕ ਆ ਜੇ ਵੀ ਉਰੇ ਕੱਚੇ ਘਰ ਨੇ, ਓਕੇ ਦੀ ਰਿਪੋਰਟ ਆ ਕੰਮ। ਇਹ ਆਹ ਚੈੱਕ ਕਰੋ। ਤੇ ਆਹ ਆਪਾਂ ਪਹੁੰਚ ਗਏ ਹੁਣ ਗੋਲ ਚੌਂਕ 'ਚ। ਆਹ ਦੇਖੋ ਵੀਰੇ, ਆਹ ਚੌਂਕ ਦਾ ਨਾਮ ਕੀ ਸੀ, ਨਾਂ ਤਾਂ ਯਾਰ ਵੀਰੇ ਪਤਾ ਨਹੀਂ ਚੱਲਿਆ। ਉਹ ਚੈੱਕ ਕਰੋ ਨਾਰਨੌਰ ਦੀ ਆ ਗਈ ਲੋਕੇਸ਼ਨ ਇੱਧਰ। ਆਹ ਦੇਖੋ ਵੀਰੇ। ਤੇ ਵੀਰੇ ਇੱਕ ਗੱਲ ਹੋਰ ਆ, ਜਿਹੜੀ ਉਰੇ ਹਰਿਆਣੇ ਦੀਆਂ ਮਾਵਾਂ ਭੈਣਾਂ ਨੇ ਜਿਹੜੀਆਂ ਆਪਣੀਆਂ, ਉਹ ਹੁਣ ਵੀ ਘੁੰਡ ਕੱਢ ਕੇ ਰੱਖਦੀਆਂ ਨੇ। ਤੇ ਆਪਣੇ ਪੰਜਾਬ 'ਚ ਉਹੀ ਨਵਾਂ ਕਲਚਰ ਆ ਗਿਆ, ਬਾਹਰਲੇ ਦੇਸ਼ਾਂ ਵਾਲਾ ਕਹਿੰਦੇ ਨੇ ਵੀ ਇਹ ਫਲਾਣਾ ਐ ਕਰਦੇ ਨੇ, ਜੀਨਾਂ ਪਾਉਂਦੇ ਨੇ। ਆਪਣੇ ਪੰਜਾਬ ਦਾ ਕਲਚਰ ਹੋ ਗਿਆ ਖਤਮ, ਪੁਰਾਣਾ ਕਲਚਰ ਹੋ ਗਿਆ ਖਤਮ। ਤੇ ਆਹ ਹਰਿਆਣੇ ਵਾਲਿਆਂ ਨੇ ਹੁਣ ਵੀ ਸਾਂਭ ਕੇ ਰੱਖਿਆ ਵਾ ਵੀਰੇ, ਆਹ ਗੱਲ ਦੇਖਣ ਨੂੰ ਸਾਨੂੰ ਬਹੁਤ ਮਿਲੀ। ਨਾਲੇ ਯਾਰ ਵੀਰੇ ਇੱਕ ਗੱਲ ਹੋਰ, ਉਰੇ ਨਾ ਆਪਣੇ ਨਾ ਪਿੰਡਾਂ 'ਚ ਨਾ ਇਹ ਗੱਲ ਦੇਖਣ ਨੂੰ ਮਿਲੀ ਆ ਹਰਿਆਣੇ ਦੇ ਪਿੰਡਾਂ 'ਚ ਵੀ ਉਰੇ ਨਾ ਜਿਹੜੇ ਪੁਰਾਣੇ ਬਜ਼ੁਰਗ ਨੇ ਆਪਣੇ ਚੌਂਕ 'ਚ ਬਹਿੰਦੇ ਨੇ, ਚੌਂਕ 'ਚ ਬਹਿੰਦੇ ਸੀ ਜਾਂ ਬਹਿੰਦੇ ਨੇ ਹੁਣ ਵੀ, ਉਹ ਦੇਖੋ ਉਹਨਾਂ ਲਵੇ ਨਾ ਹੁਣ ਵੀ ਪੁਰਾਣੇ ਪਿੱਤਲ ਦੇ ਹੁੱਕੇ ਹੋ ਗਏ, ਇਹ ਬੈਠੇ ਰਹਿੰਦੇ ਨੇ ਬਈ ਪੁਰਾਣੇ ਪਿੱਤਲ ਦੇ ਹੁੱਕੇ ਬਾਲ ਕੇ ਨਜ਼ਾਰੇ ਲੈਂਦੇ ਨੇ। ਮਤਲਬ ਉਹ ਇੱਕਾ ਬੁੱਕਾ ਦੀ ਗੱਲ ਹੈ ਪੁਰਾਣੇ ਹਾਂ, ਆਹ ਚੈੱਕ ਕਰੋ ਆਹ।
ਕਲਚਰ ਸਾਂਭਿਆ।
ਬਾਕੀ ਆ ਆਪਣੇ ਭਾਈ ਨਾਲ ਗੱਲ ਕਰੋ ਵੀ ਕਲਚਰ ਕਿਵੇਂ ਸਾਂਭਿਆ ਵਾ।